ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da ਵੈਦਰ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਜੇਕਰ ਆਪਾਂ ਪਿਛਲੇ 24 ਘੰਟਿਆਂ ਦੀ ਗੱਲਬਾਤ ਕਰੀਏ ਤਾਂ ਜਿਸ ਤਰ੍ਹਾਂ ਮਾਡਲ ਦਿਖਾ ਰਹੇ ਸੀ ਬਈ ਬਹੁਤ ਤੇਜ਼ ਤੇ ਭਾਰੀ ਵਰਖਾ ਪੰਜਾਬ 'ਚ ਹੋਣੀ ਆ, ਉਸ ਤਰ੍ਹਾਂ ਦੀ ਕੋਈ ਵੀ ਵਰਖਾ ਜਿਹੜੀ ਉਹ ਪੰਜਾਬ ਦੇ ਵਿੱਚ ਨਹੀਂ ਹੋਈ। ਇੱਕਾ ਦੁੱਕਾ ਜ਼ਿਲ੍ਹਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਕਾਰਵਾਈਆਂ ਜਿਹੜੀਆਂ ਹੋ ਰਹੀਆਂ, ਕਿਤੇ ਲੁਧਿਆਣੇ ਮਾੜਾ ਮੋਟਾ ਥੋੜ੍ਹੇ ਏਰੀਏ 'ਚ ਪੈ ਗਿਆ, ਕਦੇ ਤਰਨ ਤਾਰਨ ਪੈ ਗਿਆ, ਕਦੇ ਬਠਿੰਡੇ ਪੈ ਗਿਆ, ਕਦੇ ਮਲੇਰਕੋਟਲਾ ਪੈ ਗਿਆ। ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਉਹ ਮੀਂਹ ਦੀਆਂ ਚੱਲ ਰਹੀਆਂ। ਜੇਕਰ ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ ਤਾਂ ਹਵਾਵਾਂ ਇਸ ਵਕਤ ਜਿਹੜੀਆਂ ਅੱਜ ਪੂਰਬ ਦੀਆਂ ਬਿਲਕੁਲ ਨਹੀਂ ਚੱਲ ਰਹੀਆਂ, ਪੱਛਮ ਦੀਆਂ ਹਵਾਵਾਂ ਜਿਹੜੀਆਂ ਉਹ ਮੁੜ ਚੁੱਕੀਆਂ, ਦੱਖਣ ਪੱਛਮ ਦੀਆਂ, ਜਿਹਦੇ ਕਰਕੇ ਜਿਹੜੀ ਮੌਨਸੂਨ ਆ ਐਕਟਿਵ ਤਾਂ ਹੈ, ਲੇਕਿਨ ਉਹ ਪ੍ਰੈਸ਼ਰ ਅਤੇ ਉਹ ਜਿਹੜੀ ਨਮੀ ਆ ਉਹ ਨਹੀਂ ਪੈਦਾ ਹੋ ਰਹੀ ਜਿਹਦੇ ਨਾਲ ਬੱਦਲ ਵੱਡੇ ਲੈਵਲ 'ਤੇ ਡਿਵੈਲਪ ਹੋ ਸਕਣ। ਐਕਸਿਸ ਆਫ ਮੌਨਸੂਨ ਇਸ ਵਕਤ ਪੰਜਾਬ ਦੇ ਉੱਪਰ ਦੀ ਜਾ ਰਹੀ ਆ। ਪੂਰਾ ਰਾਜਸਥਾਨ, ਗੁਜਰਾਤ ਆ ਜਿਹੜਾ ਉਹ ਖਾਲੀ ਪਿਆ, ਕਿਸੇ ਤਰ੍ਹਾਂ ਦਾ ਕੋਈ ਬੱਦਲ ਤੁਹਾਡੇ ਸਾਹਮਣੇ ਆ ਜਿਹੜਾ ਵੀਡੀਓ ਦੇ ਵਿੱਚ ਬਿਲਕੁਲ ਨਹੀਂ ਦਿਖ ਰਿਹਾ। ਜੇਕਰ ਆਪਾਂ ਸਿਸਟਮਾਂ ਦੀ ਗੱਲ ਕਰੀਏ ਤਾਂ ਇੱਕ ਚੱਕਰਵਾਤ ਪਾਕਿਸਤਾਨ ਦੇ ਭਾਗਾਂ 'ਤੇ ਬਣਿਆ ਹੋਇਆ ਵਾ ਹਲਕੇ ਦਰਜੇ ਦਾ, ਅਤੇ ਦੂਸਰੇ ਪਾਸੇ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਛੱਤੀਸਗੜ੍ਹ ਅਤੇ ਪੱਛਮੀ ਬੰਗਾਲ ਜਾਂ ਕੁਝ ਆਪਣੇ ਮੱਧ ਪ੍ਰਦੇਸ਼ ਦੇ ਇਲਾਕਿਆਂ ਦੇ ਉੱਤੇ ਬਣਿਆ ਹੋਇਆ, ਜਿਹੜਾ ਹੌਲੀ ਹੌਲੀ ਮੂਵ ਹੋ ਰਿਹਾ। ਇੰਨੀ ਜ਼ਿਆਦਾ ਪੋਟੈਂਸ਼ੀਅਲ ਪਾਵਰ ਨਹੀਂ ਹੈ ਉਹ 'ਚ ਵੀ ਉਹ ਵੱਡੇ ਲੈਵਲ 'ਤੇ ਜ਼ਿਆਦਾ ਵੱਡੇ ਏਰੀਏ ਨੂੰ ਘੇਰ ਸਕੇ ਅਤੇ ਉੱਥੇ ਵਰਖਾ ਦੀਆਂ ਗਤੀਵਿਧੀਆਂ ਕਰ ਸਕੇ। ਅਤੇ ਜੇਕਰ ਆਪਾਂ ਹੁਣ ਗੱਲ ਕਰੀਏ ਨਮੀ ਦੀ, ਤਾਂ ਨਮੀ ਆ ਜਿਹੜੀ ਉਹ ਅਰਬ ਸਾਗਰ ਦੀ ਨਮੀ ਅਤੇ ਇੱਧਰਲੇ ਪਾਸੇ ਬੰਗਾਲ ਦੀ ਖਾੜੀ ਦੀ ਨਮੀ ਸਾਰੀ ਪੰਜਾਬ 'ਤੇ ਜਾਂ ਕਹਿ ਲਈਏ ਆਪਾਂ ਮੈਦਾਨੀ ਇਲਾਕਿਆਂ 'ਤੇ, ਪਹਾੜਾਂ 'ਤੇ ਆ ਰਹੀ ਆ, ਲੇਕਿਨ ਉਹਨੂੰ ਇੰਨੀ ਪਾਵਰ ਨਹੀਂ ਮਿਲ ਰਹੀ ਜਿਸ ਤਰ੍ਹਾਂ ਜੇਕਰ ਕੋਈ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਆਉਂਦਾ। ਵੈਸਟਰਨ ਡਿਸਟਰਬੈਂਸ ਨਹੀਂ ਆਇਆ, ਲੇਕਿਨ ਥੋੜ੍ਹੀਆਂ ਹਵਾਵਾਂ ਜਿਹੜੀਆਂ ਇੱਧਰਲੀ ਦਿਸ਼ਾ 'ਚੋਂ ਆਈਆਂ ਜਿਹੜੀਆਂ ਐਕਟਿਵ ਸੀਗੀਆਂ, ਲੇਕਿਨ ਉਹਨਾਂ 'ਚ ਉਨੀ ਪਾਵਰ ਨਹੀਂ ਵੀ ਉਹ ਜਿਹੜਾ ਮੀਂਹ ਆ ਬਹੁਤ ਜ਼ਬਰਦਸਤ ਲੈਵਲ 'ਤੇ ਕਰਦਾ। ਜੇਕਰ ਵੈਸਟਰਨ ਡਿਸਟਰਬੈਂਸ ਆਉਂਦਾ ਤਾਂ ਮੀਂਹ ਦੀ ਪਰਲੇ ਆ ਜਾਣੀ ਸੀ, ਜਿਸ ਤਰ੍ਹਾਂ ਕਿ ਮਾਡਲ ਦਿਖਾ ਰਹੇ ਸੀ। ਅਤੇ ਜੇਕਰ ਹੁਣ ਆਪਾਂ ਗੱਲ ਕਰੀਏ, ਉਹ ਸਿਸਟਮ ਆ ਜਿਹੜਾ ਉਹ ਬਣ ਨਹੀਂ ਸਕਿਆ, ਜਿਹਦੇ ਕਰਕੇ ਮੀਂਹ ਆ ਜਿਹੜਾ ਉਹ ਟੁੱਟਵੇਂ ਰੂਪ 'ਚ ਹੀ ਪੈ ਰਿਹਾ। ਜੇਕਰ ਹੁਣ ਆਪਾਂ ਆਉਣ ਵਾਲੇ 24 ਘੰਟੇ ਦੇ ਪੰਜਾਬ ਦੀ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਵਿੱਚ ਕੁਝ ਐਕਟੀਵਿਟੀ ਇਸ ਤਰ੍ਹਾਂ ਦਿਖ ਰਹੀ ਆ ਵੀ ਕਈ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਤੇਜ਼ ਛਰਾਟੇਦਾਰ ਵਧੀਆ ਮੀਂਹ ਪੈਣ ਦੀ ਸੰਭਾਵਨਾ, ਜਿਹਨੂੰ ਆਪਾਂ ਕਹਿ ਲਈਏ ਦਰਮਿਆਨੇ ਤੋਂ ਭਾਰੀ ਵੀ ਹੋ ਸਕਦਾ। ਕੁਝ ਇਲਾਕਿਆਂ 'ਚ ਦਰਮਿਆਨਾ ਮੀਂਹ ਆ ਜਿਹੜਾ ਉਹ ਪੈਣ ਦੀ ਸੰਭਾਵਨਾ ਬਣ ਰਹੀ ਆ, ਜਿਹਦੇ ਨਾਲ ਤੇਜ਼ ਹਨੇਰੀ ਝੱਖੜ ਵੀ ਆਊਗਾ ਅਤੇ ਵਧੀਆ ਤੇਜ਼ ਛਰਾਟੇਦਾਰ ਮੀਂਹ ਆ ਜਿਹੜਾ ਉਹ ਪੈ ਸਕਦਾ। ਇਹ ਜਿਹੜੀਆਂ ਬੱਦਲ ਦੀਆਂ ਐਕਟੀਵਿਟੀਆਂ ਹੋਣਗੀਆਂ ਉਹ ਪੱਛਮ ਤੋਂ ਸ਼ੁਰੂ ਹੋ ਕੇ ਪੂਰਬ ਵੱਲ ਨੂੰ ਵਧਣਗੀਆਂ ਅਤੇ ਆਪਣੇ ਜਿਹੜੇ ਜਿਹੜੇ ਇਲਾਕੇ ਆ ਜਿਹੜੇ ਇਹਦੇ ਘੇਰੇ 'ਚ ਆਉਂਦੇ ਗਏ, ਉਹਨਾਂ ਦੇ ਵਿੱਚ ਜ਼ਬਰਦਸਤ ਕਾਰਵਾਈਆਂ ਜਿਹੜੇ ਉਹ ਕਰਦੇ ਜਾਣਗੇ। ਅੰਮ੍ਰਿਤਸਰ, ਤਰਨ ਤਾਰਨ, ਮੋਗਾ, ਲੁਧਿਆਣਾ ਅਤੇ ਇਸੇ ਤਰ੍ਹਾਂ ਫਿਰੋਜ਼ਪੁਰ, ਫਰੀਦਕੋਟ ਦੇ ਕੁਝ ਇਲਾਕੇ ਅਤੇ ਇੱਧਰ ਨਾਲ ਲੱਗਦੇ ਗੁਰਦਾਸਪੁਰ, ਪਠਾਨਕੋਟ, ਜਲੰਧਰ, ਮੋਹਾਲੀ, ਚੰਡੀਗੜ੍ਹ ਅਤੇ ਬਾਕੀ ਜਿੰਨੇ ਅੱਗੇ ਨੂੰ ਇਲਾਕੇ ਆ, ਇਹਨਾਂ ਸਾਰਿਆਂ ਦੇ ਵਿੱਚ ਇਹ ਜਿਹੜਾ ਕਾਰਵਾਈ ਆ ਵਧੀਆ ਲੈਵਲ 'ਤੇ ਅੱਜ ਰਾਤ ਨੂੰ ਜਾਂ ਕੱਲ੍ਹ ਸੁਬਾਹ ਦੇ ਟਾਈਮ 'ਤੇ, ਕੱਲ੍ਹ ਸ਼ਾਮ ਦੇ ਟਾਈਮ ਦੁਪਹਿਰ ਤੋਂ ਬਾਅਦ ਵੀ ਇਹ ਕਾਰਵਾਈਆਂ ਜਿਹੜੀਆਂ ਹੋਣ ਦੀ ਸੰਭਾਵਨਾ ਜਿਹੜੀ ਉਹ ਪੂਰੀ ਬਣੀ ਹੋਈ ਆ। ਬਾਕੀ ਕੁਦਰਤ ਦੇ ਹੱਥ ਆ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਅਗਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ। ਆਪਾਂ ਗੱਲ ਕਰੀਏ ਅਗਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ, ਤਾਂ ਕੱਲ੍ਹ ਤੁਸੀਂ ਦੇਖ ਸਕਦੇ ਹੋ ਆਉਣ ਵਾਲੇ 24 ਘੰਟੇ ਦੇ ਵਿੱਚ, ਜਾਣੀ 9 ਤਰੀਕ ਨੂੰ, 9 ਤਰੀਕ ਨੂੰ ਪੰਜਾਬ ਤੇ ਹਰਿਆਣਾ ਤੇ ਪੱਛਮੀ ਉੱਤਰ ਪ੍ਰਦੇਸ਼ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਭਾਰੀ ਵਰਖਾ ਜਿਹੜੀ ਉਹ ਦਿਖਾਈ ਜਾ ਰਹੀ ਹੈ, ਮਾਡਲ ਦੇ ਵਿੱਚ ਇਸ ਵਕਤ ਦਿਖ ਰਿਹਾ। ਲੇਕਿਨ ਪੰਜਾਬ ਦੇ ਵਿੱਚ ਨਮੀ ਤਾਂ ਆ ਰਹੀ ਆ, ਪਰ ਐਕਟੀਵੇਟ ਉਨੀ ਤੇਜ਼ੀ ਨਾਲ ਨਹੀਂ ਹੋ ਰਹੀ। ਐਕਸਿਸ ਆਫ ਮੌਨਸੂਨ ਵੀ ਇੱਥੇ ਆ, ਲੋ ਪ੍ਰੈਸ਼ਰ ਏਰੀਆ ਵੀ ਹੈਗਾ, ਲੇਕਿਨ ਫਿਰ ਵੀ ਆਪਣੇ ਉੱਤਰ ਭਾਰਤ 'ਤੇ ਕੋਈ ਇੱਦਾਂ ਦਾ ਸਿਸਟਮ ਨਹੀਂ ਹੈ ਜਿਹੜਾ ਇਸ ਨਮੀ ਨੂੰ ਚੰਗੀ ਤਰ੍ਹਾਂ ਮਤਲਬ ਇਕੱਠਾ ਕਰਕੇ ਅਤੇ ਉੱਪਰ ਨੂੰ ਹਵਾ ਉੱਠੇ ਅਤੇ ਬੱਦਲ ਇੱਥੇ ਵੱਡੇ ਲੈਵਲ 'ਤੇ ਬਣ ਸਕਣ। ਉਹ ਕਾਰਵਾਈ ਨਹੀਂ ਹੋ ਰਹੀ। ਜਿਹੜੇ ਬੱਦਲ ਬਣਦੇ ਆ, ਉਹ ਛੋਟੇ ਮੋਟੇ ਖੇਤਰਾਂ ਦੇ ਵਿੱਚ ਕਾਰਵਾਈ ਕਰਕੇ ਅੱਗੇ ਲੰਘ ਜਾਂਦੇ ਆ। ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ, ਹਰਿਆਣੇ ਤੇ ਪੱਛਮੀ ਉੱਤਰ ਪ੍ਰਦੇਸ਼ ਦੇ ਵਿੱਚ ਤੇਜ਼ ਛਰਾਟੇਦਾਰ ਮੀਂਹ ਪੈ ਸਕਦਾ। ਮੱਧ ਪ੍ਰਦੇਸ਼ ਦੇ ਕਈ ਭਾਗਾਂ ਤੇ, ਗੁਜਰਾਤ, ਛੱਤੀਸਗੜ੍ਹ, ਬਿਹਾਰ ਤੇ ਮੱਧ ਪ੍ਰਦੇਸ਼ ਦੇ ਭਾਗਾਂ ਤੇ ਜ਼ਬਰਦਸਤ ਵਰਖਾ ਹੋ ਸਕਦੀ ਆ। ਗੱਲ ਕਰੀਏ ਜੀ ਆਪਾਂ ਅੱਗੇ 10 ਤਰੀਕ ਦੀ, 10 ਤਰੀਕ ਨੂੰ ਵੀ ਪੰਜਾਬ ਤੇ ਹਰਿਆਣੇ ਤੇ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ। ਨਾਲ ਹੀ ਨਾਲ ਹਿਮਾਚਲ ਪ੍ਰਦੇਸ਼, ਇਸੇ ਤਰ੍ਹਾਂ ਜੰਮੂ ਕਸ਼ਮੀਰ, ਉੱਤਰਾਖੰਡ ਦੇ ਭਾਗਾਂ ਤੇ, ਹਰਿਆਣੇ ਦੇ ਕੁਝ ਭਾਗਾਂ ਤੇ ਅਤੇ ਮੱਧ ਪ੍ਰਦੇਸ਼ ਦੇ ਭਾਗਾਂ ਤੇ ਵਧੀਆ ਵਰਖਾ ਹੋ ਸਕਦੀ ਆ। ਗੱਲ ਕਰ ਲਈਏ ਉਸ ਤੋਂ ਬਾਅਦ ਆਪਾਂ 11 ਤਰੀਕ ਦੀ, 11 ਤਰੀਕ ਨੂੰ ਪੰਜਾਬ 'ਚ ਹਲਕੀ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ। ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ 'ਚ ਹਲਕੀਆਂ ਫੁਲਕੀਆਂ ਕਾਰਵਾਈਆਂ ਹੋ ਸਕਦੀਆਂ। ਗੁਜਰਾਤ ਤੇ ਨਾਲ ਲੱਗਦੇ ਪੂਰਬੀ ਰਾਜਸਥਾਨ, ਮੱਧ ਪ੍ਰਦੇਸ਼ ਤੇ ਨਾਲ ਲੱਗਦੇ ਪੂਰਬੀ ਰਾਜਸਥਾਨ ਦੇ ਭਾਗਾਂ ਤੇ ਅੱਛੀ ਵਰਖਾ ਹੋ ਸਕਦੀ ਆ। ਗੱਲ 12 ਤਰੀਕ ਦੀ ਕਰੀਏ ਤਾਂ ਪੂਰਬੀ ਰਾਜਸਥਾਨ ਦੇ ਬਹੁਤ ਸਾਰੇ ਭਾਗ, ਉੱਤਰੀ ਤੇ ਨਾਲ ਪੰਜਾਬ, ਹਰਿਆਣਾ, ਹਿਮਾਚਲ ਤੇ ਉੱਤਰਾਖੰਡ 'ਚ ਹਲਕੀ ਤੋਂ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਆ। ਉਸ ਤੋਂ ਬਾਅਦ ਗੱਲ ਕਰੀਏ 14 ਤਰੀਕ ਦੀ, 14 ਤਰੀਕ ਨੂੰ ਪੰਜਾਬ, ਹਰਿਆਣਾ, ਪੂਰਬੀ ਰਾਜਸਥਾਨ, ਹਿਮਾਚਲ, ਉੱਤਰਾਖੰਡ, ਬਿਹਾਰ, ਛੱਤੀਸਗੜ੍ਹ ਦੇ ਭਾਗਾਂ ਤੇ ਗਰਜ ਚਮਕ ਦੇ ਨਾਲ ਹਲਕੀ ਦਰਮਿਆਨੀ ਵਰਖਾ ਹੋ ਸਕਦੀ ਆ। ਗੱਲ ਕਰ ਲਈਏ ਜੀ ਆਪਾਂ 14 ਤਰੀਕ ਦੀ, 14 ਤਰੀਕ ਨੂੰ ਜੰਮੂ ਕਸ਼ਮੀਰ ਦੇ ਕਈ ਭਾਗਾਂ ਦੇ ਵਿੱਚ, ਹਿਮਾਚਲ, ਉੱਤਰਾਖੰਡ, ਪੰਜਾਬ ਦੇ ਕੁਝ ਭਾਗ, ਹਰਿਆਣਾ, ਪੂਰਬੀ ਯੂਪੀ ਤੇ ਮੱਧ ਪ੍ਰਦੇਸ਼, ਪੂਰਬੀ ਰਾਜਸਥਾਨ, ਬਿਹਾਰ, ਛੱਤੀਸਗੜ੍ਹ 'ਚ ਹਲਕੀ ਫੁਲਕੀ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 15 ਤਰੀਕ ਦੀ, 15 ਤਰੀਕ ਨੂੰ ਪੰਜਾਬ ਦੇ ਵਿੱਚ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਤੇ ਰਾਜਸਥਾਨ ਦੇ ਬਹੁਤੇ ਭਾਗਾਂ 'ਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋ ਸਕਦੀ ਆ। ਗੱਲ ਕਰੀਏ ਜੀ ਆਪਾਂ 16 ਤਰੀਕ ਦੀ, 16 ਤਰੀਕ ਨੂੰ ਵੀ ਸਮੁੱਚੇ ਉੱਤਰੀ ਭਾਰਤ 'ਚ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਪੰਜਾਬ, ਹਰਿਆਣਾ, ਪੱਛਮੀ ਉੱਤਰ ਪ੍ਰਦੇਸ਼, ਦਿੱਲੀ ਅਤੇ ਰਾਜਸਥਾਨ ਦੇ ਬਹੁਤੇ ਭਾਗ ਅਤੇ ਇੱਧਰਲੇ ਬਿਹਾਰ, ਛੱਤੀਸਗੜ੍ਹ 'ਚ ਗਰਜ ਚਮਕ ਨਾਲ ਛਿੱਟੇ ਪੈ ਸਕਦੇ ਆ। ਉਸ ਤੋਂ ਬਾਅਦ ਗੱਲ ਕਰ ਲਈਏ ਆਪਾਂ 17 ਤਰੀਕ ਨੂੰ ਵੀ ਪੰਜਾਬ, ਹਰਿਆਣਾ, ਉੱਤਰੀ ਪੂਰਬੀ ਰਾਜਸਥਾਨ, ਪੱਛਮੀ ਉੱਤਰ ਪ੍ਰਦੇਸ਼, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ 'ਚ ਵਧੀਆ ਵਰਖਾ ਹੋਣ ਦੀ ਸੰਭਾਵਨਾ, ਨਾਰਥ ਈਸਟ ਇੰਡੀਆ 'ਚ ਵਰਖਾ ਹੋ ਸਕਦੀ ਆ। ਇਹ ਸੀਗਾ ਜੀ ਅਗਲੇ 5 ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।